Australia ਤੋਂ ਸ਼ੁਰੂ ਕਰਦੇ ਹਾਂ, ਹਨਾ, ਕਿਉਂਕਿ ਜ਼ਿਆਦਾਤਰ ਜਿਹੜੇ ਸਟੂਡੈਂਟ ਨੇ Australia ਹੀ ਜਾਣਾ ਚਾਹੁੰਦੇ ਆ ਇਸ ਟਾਈਮ। ਪਹਿਲਾਂ ਜਿਵੇਂ canada ਬਹੁਤ ਫੇਵਰੇਟ ਡੈਸਟੀਨੇਸ਼ਨ ਸੀ, ਹੁਣ Australia ਬਣਿਆ ਹੋਇਆ। ਸਟੂਡੈਂਟ ਨੂੰ ਐਵੇਂ ਲੱਗਦਾ ਕਿ ਉੱਥੇ ਜਾ ਕੇ ਅਸੀਂ ਕਾਫੀ ਜ਼ਿਆਦਾ ਪੜ੍ਹਾਈ ਦੇ ਨਾਲ ਨਾਲ ਇਨਕਮ ਸੋਰਸਿਸ ਵੀ ਜਨਰੇਟ ਕਰ ਸਕਦੇ ਹਾਂ ਆਪਣੀ ਫੀਸ ਦੇ ਲਈ ਜਾਂ ਆਪਣਾ ਪੈਸਾ ਕਮਾ ਸਕਦੇ ਹਾਂ, ਹਨਾ। ਮਿਨੀਮਮ ਰਿਕੁਆਇਰਮੈਂਟ ਦੀ ਜੇ ਗੱਲ ਕਰਦੇ ਹਾਂ Australia ਦੀ, ਕੀ ਹੈਗੀ ਹੈ?
ਸਰ ਦੇਖੋ, ਜਿਵੇਂ ਬੱਚਿਆਂ ਦਾ ਹੁਣ ਰੀਸੈਂਟ ਬੱਚੇ ਪਾਸ ਆਊਟ ਹੋ ਰਹੇ ਆ, ਦੋ ਹਜ਼ਾਰ ਪੱਚੀ ਚ ਪਲੱਸ ਟੂ ਦਾ ਬੱਚਿਆਂ ਦਾ ਰਿਜ਼ਲਟ ਆ ਗਿਆ। ਬੱਚਾ ਚਾਹੇ ਪੰਜਾਬ ਬੋਰਡ ਹੈ, ਬੱਚਾ ਚਾਹੇ C B S E board ਹੈ, ਅਗਰ ਬੱਚੇ ਨੇ ਆਈਲੈਟਸ ਕਰ ਲਈ ਹੈ ਜਾਂ ਜਿਹਨੇ ਕਰਨੀ ਹੈ, ਉਹ ਬੱਚਾ Australia ਲਈ ਅਪਲਾਈ ਕਰ ਸਕਦਾ ਹੈ। ਜਿਹਨੇ ਬੈਚਲਰ ਲਈ ਕਰਨਾ ਹੈ, ਵੱਧ ਤੋਂ ਵੱਧ ਇੱਕ ਸਾਲ ਦਾ ਗੈਪ ਐਕਸੈਪਟੇਬਲ ਹੈ, ਠੀਕ ਹੈ ਜੀ। ਜਿਹਦੇ ਛੇ ਬੈਂਡ ਨੇ, ਓਵਰਆਲ ਛੇ ਨੇ, ਨਾਟ ਲੈਸ ਦੈਨ ਵੀ ਛੇ ਨੇ, ਉਹ ਅਪਲਾਈ ਕਰ ਸਕਦਾ ਹੈ, ਪਬਲਿਕ ਯੂਨੀਵਰਸਿਟੀ ਮਿਲ ਜਾਏਗੀ। ਜਿਹਨੇ ਮਾਸਟਰ ਲਈ ਅਪਲਾਈ ਕਰਨਾ ਹੈ, ਉਹ ਵੀ ਇੱਕ ਸਾਲ ਦੇ ਗੈਪ ਦੇ ਨਾਲ ਅਪਲਾਈ ਕਰ ਸਕਦਾ ਹੈ। ਬੱਚਾ ਅਗਰ ਅਪਲਾਈ ਕਰ ਰਿਹਾ ਤੇ ਤਿੰਨ ਸਾਲ ਦੀ ਡਿਗਰੀ ਦੇ ਨਾਲ ਅਪਲਾਈ ਕਰੇਗਾ, ਦੋ ਸਾਲ ਦਾ ਨਾਲ work permit ਮਿਲੇਗਾ Australia ਦੇ ਵਿੱਚ।
ਬਿਲਕੁਲ ਹੈ, ਜਿਹੜੇ ਸਟੂਡੈਂਟਸ ਰੀਸੈਂਟ ਪਾਸ ਆਊਟ ਨੇ ਦੋ ਹਜ਼ਾਰ ਚੌਵੀ, ਕਿਉਂਕਿ ਪੱਚੀ ਵਾਲਿਆਂ ਦਾ ਹਜੇ ਰਿਜ਼ਲਟ ਆਉਣਾ ਹੈ, ਜਿਹੜੇ ਚੌਵੀ ਪਾਸ ਆਊਟ ਨੇ ਉਹ ਅਪਲਾਈ ਕਰ ਸਕਦੇ ਆ। ਜੇਕਰ ਤੁਹਾਡੇ ਕੋਲ ਛੇ ਬੈਂਡ ਤੁਹਾਡੇ ਹੈਗੇ ਨੇ, ਕਿਸੇ ਦੇ ਵਿੱਚ ਵੀ ਛੇ ਤੋਂ ਘੱਟ ਨਹੀਂ ਹੋਣੇ ਚਾਹੀਦੇ, ਤਾਂ ਤੁਸੀਂ Australia ਦੇ ਲਈ ਐਲੀਜੀਬਲ ਹੈਗੇ ਹੋ। ਖਾਸ ਤੌਰ ਤੇ ਜਿਵੇਂ ਹੁਣੇ ਮੈਮ ਨੇ ਗੱਲ ਕੀਤੀ ਹੈ ਕਿ ਫੰਡਿੰਗ ਦਾ ਵੀ ਆਪਾਂ ਗੱਲ ਕਰਾਂਗੇ ਨਾਲ ਦੀ ਨਾਲ, ਜਿਹੜੇ ਹੁਣੇ ਜਿਨ੍ਹਾਂ ਦੇ ਰਿਜ਼ਲਟ ਨਹੀਂ ਆਏ ਦੋ ਹਜ਼ਾਰ ਪੱਚੀ ਵਾਲੇ, ਉਹ ਵੀ ਉਸ ਤੋਂ ਪਹਿਲਾਂ ਆਪਣਾ ਪ੍ਰੋਸੈਸ ਹੈ ਜਿਹੜਾ ਸਟਾਰਟ ਕਰਾ ਸਕਦੇ ਹੈਗੇ, ਕਿਸ ਤਰ੍ਹਾਂ ਦੇ ਨਾਲ ਕਿਹੜੀ ਯੂਨੀਵਰਸਿਟੀ ਕਾਲਜ ਦੇ ਵਿੱਚ ਤੁਹਾਡੀ ਐਡਮਿਸ਼ਨ ਹੋਣੀ ਹੈ ਔਰ ਕੀ ਕੀ ਜਿਹੜਾ ਅੱਗੇ ਪ੍ਰੋਸੈਸ ਹੈਗਾ, ਕਿਉਂਕਿ Australia ਦੇ ਵਿੱਚ ਮੈਮ ਸਭ ਤੋਂ ਵੱਡੀ ਗੱਲ ਆਉਂਦੀ ਹੈ ਕਿ ਫੰਡਿੰਗ ਦੀ, ਹੈ ਨਾ?
ਜੀ।
ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ, ਫੰਡਿੰਗ ਨੂੰ ਲੈ ਕੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੀਆਂ ਤਿਆਰੀਆਂ ਹੋਣੀਆਂ ਚਾਹੀਦੀਆਂ ਜੇ ਕੋਈ ਆਪਣੇ ਬੱਚੇ ਨੂੰ Australia ਪੜ੍ਹਾਉਣਾ ਚਾਹੁੰਦਾ ਹੈ? ਕਿਉਂਕਿ G S T ਦਾ ਜਿਹੜਾ ਕ੍ਰਾਈਟੀਰੀਆ ਹੈ, ਖਾਸ ਤੌਰ ਤੇ ਫੰਡਿੰਗ ਦੇ ਵਿੱਚ ਹੀ ਮੈਨੂੰ ਲੱਗਦਾ ਉਹ ਰਿਕੁਆਇਰਮੈਂਟ ਮੀਟ ਨਹੀਂ ਹੁੰਦੀਆਂ ਤਾਂ ਉੱਥੇ ਹੀ ਰੁਕ ਜਾਂਦੇ ਆ।
ਹਾਂਜੀ।
ਤੇ ਫੰਡਿੰਗ ਨੂੰ ਲੈ ਕੇ ਕਿਸ ਤਰ੍ਹਾਂ ਦੇ ਨਾਲ ਗਾਈਡ ਕਰੋਗੇ ਸਟੂਡੈਂਟਸ ਨੂੰ ਜਾਂ ਉਹਨਾਂ ਦੇ ਪੇਰੈਂਟਸ ਨੂੰ ਕਿ ਤੁਹਾਡੇ ਕਿਵੇਂ ਦੇ ਫੰਡ ਹੋਣੇ ਚਾਹੀਦੇ ਆ ਜਾਂ education ਲੋਨ ਦੀ ਕੋਈ ਉਹਨਾਂ ਨੂੰ ਮਿਲ ਸਕਦਾ ਜਾਂ ਕੀ ਹਿਸਾਬ ਕਿਤਾਬ ਹੈਗਾ ਖਾਸ ਤੌਰ ਤੇ ਫੰਡਿੰਗ ਦਾ?
ਜੀ ਬਿਲਕੁਲ ਸਰ, ਦੇਖੋ Australia ਦੇ ਵਿੱਚ ਅਗਰ ਤੁਸੀਂ ਸਟੱਡੀ ਲਈ ਅਪਲਾਈ ਕਰਦੇ ਹੋ, ਤਿੰਨ ਮਹੀਨੇ ਪੁਰਾਣੇ ਫੰਡਿੰਗ ਰਿਕੁਆਇਰਮੈਂਟ ਰਹਿੰਦੀ ਆ। ਅਗਰ ਕਿਸੇ ਬੱਚੇ ਨੇ ਅਪਲਾਈ ਕਰਨਾ ਹੈ, ਹੁਣੇ ਤੋਂ ਆਪਣੇ ਫੰਡ ਹੈ ਜਿਹੜੇ ਕਿ ਪੁਰਾਣੇ ਕਰਨੇ ਸਟਾਰਟ ਕਰ ਦਿਓ। ਅਗਰ education ਲੋਨ ਦੀ ਗੱਲ ਕਰੀਏ ਸਰ, ਡੈਫੀਨੇਟਲੀ ਹੋ ਜਾਂਦਾ education ਲੋਨ, ਡਿਪੈਂਡ ਕਰਦਾ ਹੈ ਕਿ ਕਿਹੜੀ ਯੂਨੀਵਰਸਿਟੀ ਹੈ ਤੇ ਕਿੱਦਾਂ ਦਾ ਬੱਚੇ ਦਾ ਅੱਗੇ ਦੀ ਪ੍ਰੋਫਾਈਲ ਹੈਗੀ ਹੈ, ਉਹਦੇ ਅਕੋਰਡਿੰਗ ਹੀ ਹੋਏਗਾ। ਬਾਕੀ ਅਗਰ ਤੁਸੀਂ ਡਾਕੂਮੈਂਟੇਸ਼ਨ, ਜਿਹੜਾ ਜੀਟੀ ਦਾ ਪ੍ਰੋਸੈਸ ਹੈ, ਉਹਦੇ 'ਚ ਕੀ ਹੁੰਦਾ ਹੈ ਕਿ ਤੁਹਾਡਾ ਡਾਕੂਮੈਂਟੇਸ਼ਨ ਹੋ ਗਈ, ਤੁਹਾਡੀ ਇੰਟਰਵਿਊ ਹੋ ਗਈ, ਉਹਨੂੰ ਕਿਵੇਂ ਕੰਡਕਟ ਕਰਵਾਇਆ ਜਾਣਾ ਹੈ ਜਾਂ ਕਿਵੇਂ ਉਹਨੂੰ ਤੁਹਾਡੇ ਜਿਹੜੇ ਡਾਕੂਮੈਂਟਸ ਹੈ ਉਹ ਕਿਵੇਂ ਰੈਡੀ ਕਰਵਾਉਣੇ ਆ ਜਾਂ ਫੰਡਿੰਗ ਕਿਵੇਂ ਅਰੇਂਜ ਕਰਵਾਉਣੀ ਆ। ਅਗਰ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ Australia ਲਈ ਤੇ ਤੁਸੀਂ ਵੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਤੁਸੀਂ ਕਾਲ ਕਰਕੇ ਜਿਵੇਂ ਮਰਜ਼ੀ ਇਨਫੋਰਮੇਸ਼ਨ ਲੈ ਸਕਦੇ ਹੋ। ਸਾਨੂੰ ਕਾਲ ਕਰੋ, ਕੰਸਲਟੈਂਟ ਕਰੋ, then ਆਪਾਂ ਅਪਲਾਈ ਕਰਾਂਗੇ। ਡੈਫੀਨੇਟਲੀ ਸਰ ਗਾਈਡ ਕਰਾਂਗੇ ਕਿ ਤਿੰਨ ਮਹੀਨੇ ਪੁਰਾਣੇ ਮੇਨ ਜਿਹੜੇ ਫੰਡ ਨੇ ਉਹ ਤਿੰਨ ਮਹੀਨੇ ਪੁਰਾਣੇ ਹੋਣੇ ਹੀ ਚਾਹੀਦੇ ਨੇ Australia ਲਈ।
ਰੀਤ ਜੀ, ਬਹੁਤ ਸਾਰੇ ਇਸ ਤਰ੍ਹਾਂ ਦੇ ਸਾਡੇ ਦਰਸ਼ਕ ਹੋਣਗੇ ਜਿਨ੍ਹਾਂ ਕੋਲ ਪੈਸੇ ਤਾਂ ਹੁੰਦੇ ਆ, ਮੰਨ ਲਓ ਪੰਦਰਾਂ ਵੀਹ ਲੱਖ ਰੁਪਈਆ ਜਾਂ ਜਿੰਨਾ ਵੀ ਲੱਗਦਾ ਘੱਟੋ ਘੱਟ ਹਨਾ ਆਸਟ੍ਰੇਲੀਆ ਦੇ ਲਈ, ਪਰ ਉਹਨਾਂ ਕੋਲ ਇਨਕਮ ਆਫ ਸੋਰਸ ਨਹੀਂ ਹੁੰਦਾ।
ਜੀ ਜੀ ਜੀ
ਜਿਵੇਂ ਤੁਸੀਂ ਕਿਹਾ ਕਿ ਤਿੰਨ ਮਹੀਨੇ ਪੁਰਾਣੇ ਫੰਡ ਹੋਣੇ ਚਾਹੀਦੇ ਆ, ਤਿੰਨ ਮਹੀਨੇ ਪੁਰਾਣੇ ਕਿਤੋਂ ਲੈ ਕੇ ਰੀਸੈਂਟ ਉਹ ਕੋਈ ਆੜ੍ਹਤੀ ਤੋਂ ਲੈ ਕੇ ਜਾਂ ਫਾਈਨੈਂਸਰ ਤੋਂ ਲੈ ਕੇ ਵੀ ਬੰਦਾ ਅਕਾਊਂਟ ਦੇ ਵਿੱਚ ਪਾ ਸਕਦਾ, ਪਰ ਕੀ ਉਸ ਦੇ ਵਿੱਚ ਇਨਕਮ ਆਫ ਸੋਰਸ ਦੀ ਵੀ ਲੋੜ ਪੈਂਦੀ ਹੈ?
ਜੀ ਹੂੰ ਹਾਂਜੀ
ਜੇ ਪੈਂਦੀ ਹੈ ਤਾਂ ਕਿਸ ਤਰ੍ਹਾਂ ਦੇ ਇਨਕਮ ਆਫ ਸੋਰਸ ਨੇ ਜਿਹੜੇ ਸਟੂਡੈਂਟ ਕੋਲੇ ਹੋਣੇ ਚਾਹੀਦੇ ਆ, ਜਾਂ ਕੋਈ ਖੇਤੀਬਾੜੀ ਕਰ ਰਿਹਾ ਜਾਂ ਕੋਈ ਹੋਰ ਕੋਈ ਕੰਮ ਕਰਦਾ ਵੀ ਤੁਹਾਡੇ ਕੋਲ ਪੈਸੇ ਕਿੱਥੋਂ ਆਏ, ਇਸ ਦੇ ਲਈ ਕੀ ਰਿਕੁਆਇਰਮੈਂਟ ਹੈਗੀ ਹੈ?
ਜੀ ਜੀ ਹੂੰ ਹੂੰ ਦੇਖੋ ਸਰ, ਇਹਦੇ 'ਚ ਕੀ ਹੈ ਕਿ ਅਗਰ ਤੁਹਾਡੇ ਕੋਲ ਤਿੰਨ ਮਹੀਨੇ ਪੁਰਾਣੇ ਫੰਡ ਹੈਗੇ ਆ, ਤੁਸੀਂ ਸੇਵਿੰਗ ਦੇ ਵਿੱਚ ਰੱਖੇ ਆ, then well and good ਹੈ। ਅਗਰ ਨਹੀਂ ਹੈਗੇ, ਜਿਵੇਂ ਮੰਨ ਲਓ ਕੋਈ ਬੱਚਾ, ਉਹਦੇ ਫਾਦਰ ਸਾਹਿਬ ਹੈ, ਉਹ ਐਗਰੀਕਲਚਰ ਦਾ ਕੰਮ ਕਰ ਰਹੇ ਨੇ, ਉਹਨਾਂ ਲਈ ਜਿਹੜੀ ਡਾਕੂਮੈਂਟਸ ਹੋਣਗੇ, ਜਿਵੇਂ ਉਹਨਾਂ ਦੀਆਂ ਜਮ੍ਹਾਂਬੰਦੀਆਂ ਹੋ ਗਈਆਂ, ਫਰਦਾਂ ਹੋ ਗਈਆਂ, ਉਹ ਲੱਗਣਗੇ। ਅਗਰ ਇੱਕ ਦਿਨ ਪੁਰਾਣੇ ਦਿਖਾ ਰਹੇ ਨੇ ਬੱਚਾ ਫੰਡ, ਤੇ ਉਹ ਜਸਟੀਫਿਕੇਸ਼ਨ ਹੋਣੀ ਚਾਹੀਦੀ ਹੈ ਕਿ ਉਹ ਫੰਡ ਆਏ ਤੇ ਆਏ ਕਿੱਥੋਂ ਆ। ਠੀਕ ਹੈ ਜੀ। ਜੇ ਤੁਸੀਂ ਤੀਹ ਲੱਖ ਦੇ ਫੰਡ ਦਿਖਾ ਰਹੇ ਹੋ, ਬੱਚਾ ਛੇ ਮਹੀਨੇ ਦੀ ਫੀਸ ਭਰ ਰਿਹਾ, ਛੇ ਮਹੀਨੇ ਦੀ ਫੀਸ ਭਰ ਕੇ ਤੀਹ ਲੱਖ ਦੇ ਫੰਡਸ ਪਿੱਛੇ ਅਗਰ ਬੱਚਾ ਦਿਖਾ ਰਿਹਾ ਹੈ, ਤੇ ਉਹ ਜਸਟੀਫਿਕੇਸ਼ਨ ਹੋਣੀ ਚਾਹੀਦੀ ਹੈ ਕਿ ਉਹ ਕਿੱਥੋਂ ਆਏ ਹੈ, ਕਿੱਥੋਂ ਤੁਹਾਡੇ ਅਕਾਊਂਟ ਦੇ ਵਿੱਚ ਪ੍ਰੋਪਰ ਉਹਨਾਂ ਦਾ। ਜੇ ਤਾਂ ਤੁਸੀਂ ਉਹਨਾਂ ਦੀ ਲਗਾ ਰਹੇ ਹੋ ਪਿੱਛੇ ਪ੍ਰੂਫ, ਫਿਰ ਤਾਂ then well and good ਹੈ। ਅਗਰ ਮੰਨ ਲਓ ਤੁਸੀਂ ਤਿੰਨ ਮਹੀਨੇ ਪੁਰਾਣੇ ਸੇਵਿੰਗ ਦੇ ਵਿੱਚ ਰੱਖੇ ਆ, then good ਹੈ। ਅਗਰ ਇੱਕ ਦਿਨ ਪੁਰਾਣੇ ਦਿਖਾ ਰਹੇ ਹੋ ਤੁਸੀਂ, ਉਹਦਾ ਨਾਲ ਕੋਈ ਤੁਸੀਂ ਜ਼ਮੀਨ ਦੀ ਕੋਈ ਸੇਲ ਕੀਤੀ ਹੈ, ਕੋਈ ਤੁਸੀਂ ਕਣਕ ਵੇਚੀ ਆ, ਕੋਈ ਤੁਸੀਂ ਤੁਹਾਡਾ ਹੋਰ ਕੋਈ ਇਨਕਮ ਸੋਰਸ ਹੈਗਾ ਆ, ਤੇ ਤੁਸੀਂ ਉਹਦੇ ਡਾਕੂਮੈਂਟੇਸ਼ਨ ਨਾਲ ਜ਼ਰੂਰ ਹੋਣੀ ਚਾਹੀਦੀ ਹੈ ਸਰ ਤੁਹਾਡੀ।
ਬਿਲਕੁਲ ਹੈ, ਜਿਵੇਂ ਜਿਹੜੇ ਵੀ ਪੇਰੈਂਟਸ ਨੇ ਆਪਣੇ ਬੱਚਿਆਂ ਨੂੰ ਆਸਟ੍ਰੇਲੀਆ ਭੇਜਣਾ ਚਾਹੁੰਦੇ ਆ, ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲ ਫੰਡ ਹੋਣੇ ਚਾਹੀਦੇ ਆ। ਜਿਵੇਂ ਹੁਣੇ ਰੀਤ ਜੀ ਨੇ ਕਿਹਾ ਕਿ ਤਿੰਨ ਮਹੀਨੇ ਪੁਰਾਣੇ ਤੁਹਾਡੇ ਕੋਲ ਫੰਡ ਹੋਣ ਔਰ ਨਾਲ ਦੀ ਨਾਲ ਇਨਕਮ ਆਫ ਸੋਰਸ ਹੋਣ, ਯਾਨੀ ਕਿ ਜੇ ਤੁਸੀਂ ਖੇਤੀਬਾੜੀ ਕਰਦੇ ਹੋ ਤਾਂ ਪਿਛਲੇ ਚਾਰ ਪੰਜ ਸਾਲਾਂ ਦੇ ਜਾਂ ਘੱਟੋ ਘੱਟ ਤਿੰਨ ਸਾਲਾਂ ਦੇ ਤੁਹਾਡੇ ਕੋਲ ਜੇ ਫਾਰਮ ਹੋਣੇ ਚਾਹੀਦੇ ਆ। ਜੇ ਫਾਰਮ ਦੇ ਨਾਲ ਨਾਲ ਹੈਗਾ ਜਿਹੜਾ ਜੇ ਕੋਈ ਤੁਸੀਂ ਅੱਜ ਕੱਲ੍ਹ ਤਾਂ ਆਪਾਂ ਦੇਖਦੇ ਹਾਂ ਕਿਸੇ ਨੇ ਸਬਜ਼ੀ ਦੀ ਰੇਹੜੀ ਲਾਈ ਹੋਈ ਹੈ ਜਾਂ ਫਰੂਟ ਦੀ ਕਿਸੇ ਦੀ ਦੁਕਾਨ ਹੈ, ਕਿਸੇ ਦੀ ਜੂਸ ਦੀ ਦੁਕਾਨ ਹੈ ਜਾਂ ਕਿਸੇ ਦਾ ਸਟੋਰ ਹੈ, ਆਪਾਂ ਕਹਿੰਦੇ ਨੇ ਕਰਿਆਨਾ ਸਟੋਰ ਹੈ, ਤਾਂ ਉਹਨਾਂ ਕੋਲੇ ਇੱਕ ਸਕੈਨਰ ਹੁੰਦਾ ਹੈ ਜਿਸ ਦੇ ਵਿੱਚ ਖਾਸ ਤੌਰ 'ਤੇ ਤਕਰੀਬਨ ਸੱਤਰ ਸੱਠ ਸੱਤਰ ਪਰਸੈਂਟ ਪੇਮੈਂਟ ਹੈ ਜਿਹੜੀ ਆਉਂਦੀ ਹੈ। ਔਰ ਸਭ ਤੋਂ ਵੱਡਾ ਪ੍ਰੂਫ ਤੁਹਾਡੇ ਕੋਲ ਉਹ ਹੈਗਾ ਕਿ ਤੁਸੀਂ ਜੇਕਰ ਆਪਣੇ ਬੱਚੇ ਨੂੰ ਵਿਦੇਸ਼ ਭੇਜਣਾ ਚਾਹੁੰਦੇ ਹੋ ਤਾਂ ਤੁਸੀਂ ਦਿਖਾ ਸਕਦੇ ਹੋ ਅਸੀਂ ਇਹ ਕੰਮ ਕਰਦੇ ਹਾਂ ਜਾਂ ਇਹ ਬਿਜ਼ਨਸ ਕਰਦੇ ਹਾਂ, ਇਸ ਦੇ ਵਿੱਚ ਪੇਮੈਂਟ ਸਾਡੇ ਕੋਲ ਕੈਸ਼ ਵੀ ਆਉਂਦੀ ਹੈ, ਬਟ ਕੁਛ ਪੇਮੈਂਟ ਹੈ ਜਿਹੜੀ ਸਾਡੇ ਕੋਲ ਸਕੈਨਰ ਦੇ ਥਰੂ ਆਉਂਦੀ ਹੈ, ਯਾਨੀ ਕਿ ਤੁਹਾਡੇ ਕੋਲ ਇੱਕ ਸਬੂਤ ਹੋ ਜਾਂਦਾ ਕਿ ਤੁਸੀਂ ਇਹ ਬਿਜ਼ਨਸ ਕਰ ਰਹੇ ਹੋ, ਕੋਈ ਰੈਸਟੋਰੈਂਟ ਚਲਾ ਰਹੇ ਹੋ, ਕੋਈ ਹੋਟਲ ਚਲਾ ਰਹੇ ਹੋ, ਤਾਂ ਤੁਸੀਂ ਆਪਣੇ ਬੱਚੇ ਦੇ ਲਈ ਭੇਜ ਸਕਦੇ ਹੋ। ਮਿਨੀਮਮ ਜਿਵੇਂ ਕਿੰਨੇ ਫੰਡ, ਕਿੰਨੇ ਪੈਸੇ ਹੋਣੇ ਚਾਹੀਦੇ ਆ, ਯਾਨੀ ਕਿ ਇੱਕ ਸਾਲ ਦੀ ਇਨਕਮ ਕਿੰਨੀ ਹੋਣੀ ਚਾਹੀਦੀ ਹੈ ਔਰ ਨਾਲ ਦੀ ਨਾਲ ਕਿੰਨੇ ਫੰਡ, ਜਿਵੇਂ ਹੁਣ ਤੁਸੀਂ ਤਿੰਨ ਮਹੀਨੇ ਪੁਰਾਣੇ ਫੰਡਸ ਦੀ ਗੱਲ ਕੀਤੀ ਹੈ, ਖਾਸ ਤੌਰ ਤੇ ਆਸਟ੍ਰੇਲੀਆ ਦੀ ਅਸੀਂ ਗੱਲ ਕਰ ਰਹੇ ਹਾਂ, ਤਾਂ ਕਿੰਨੇ ਫੰਡ ਹੋਣੇ ਚਾਹੀਦੇ ਆ?
ਦੇਖੋ ਸਰ, ਡਿਪੈਂਡ ਕਰਦਾ ਹੈ ਯੂਨੀਵਰਸਿਟੀ ਟੂ ਯੂਨੀਵਰਸਿਟੀ ਕਿ ਬੱਚਾ ਕਿਹੜੀ ਯੂਨੀਵਰਸਿਟੀ 'ਚ ਜਾ ਰਿਹਾ। ਜੇ ਬੱਚੇ ਦੀ ਲੈਵਲ ਵਨ ਦੀ ਯੂਨੀਵਰਸਿਟੀ ਹੈ, ਡੈਫੀਨੇਟਲੀ ਤੀਹ ਤੋਂ ਬੱਤੀ ਲੱਖ ਦੇ ਫੰਡ ਰਿਕੁਆਇਰਮੈਂਟ ਰਹਿੰਦੀ ਰਹਿੰਦੀ ਹੈ। ਅਗਰ ਬੱਚਾ ਛੇ ਮਹੀਨੇ ਦੀ ਫੀਸ ਭਰ ਰਿਹਾ ਹੈ ਤੇ ਤੀਹ ਤੋਂ ਬੱਤੀ ਲੱਖ ਦੇ ਫੰਡਸ ਦੀ ਰਿਕੁਆਇਰਮੈਂਟ ਰਹਿੰਦੀ ਹੈ, because ਬੱਚੇ ਦਾ ਤਿੰਨ ਸਾਲ ਦਾ ਹੈਲਥ ਇੰਸ਼ੋਰੈਂਸ ਜਾਂਦਾ ਹੈ। ਠੀਕ ਹੈ ਜੀ। ਅਗਰ ਬੱਚਾ ਮੰਨ ਲਓ ਕਿ ਕੋਈ ਲੈਵਲ ਵਨ ਦੀ ਯੂਨੀਵਰਸਿਟੀ 'ਚ ਗਿਆ ਹੈ, ਛੇ ਮਹੀਨੇ ਦੀ ਫੀਸ ਭਰੀ ਹੈ, ਤੀਹ ਤੋਂ ਬੱਤੀ ਲੱਖ ਦੇ ਫੰਡਸ ਰਿਕੁਆਇਰਮੈਂਟ ਰਹੇਗੀ। ਬੱਚੇ ਦੀ ਜਿਹੜੀ ਪੇਰੈਂਟਸ ਦੀ ਪਿੱਛੇ ਐਗਰੀਕਲਚਰ, ਜੇ ਬੱਚੇ ਦੇ ਪੇਰੈਂਟਸ ਐਗਰੀਕਲਚਰ ਦਾ ਕਰ ਰਹੇ ਆ, ਉਹਨਾਂ ਕੋਲੇ ਜੇ ਫਾਰਮ ਹੋ ਗਏ, ਜਮ੍ਹਾਂਬੰਦੀਆਂ ਹੋ ਗਈਆਂ, ਉਹਨਾਂ ਦੇ ਸਾਰੇ ਡਾਕੂਮੈਂਟੇਸ਼ਨ ਹੋਣੀ ਨਾਲ ਦੀ ਨਾਲ ਜ਼ਰੂਰੀ ਹੈ।
ਅਰੇ ਜੀ, ਤੁਸੀਂ ਹੁਣੇ ਗੱਲ ਕੀਤੀ ਹੈ ਕਿ ਜਿਵੇਂ ਲੈਵਲ ਵਨ ਦੀ ਯੂਨੀਵਰਸਿਟੀ ਦੇ ਵਿੱਚ ਕਿਸੇ ਨੇ ਅਪਲਾਈ ਕਰਨਾ ਹੈ ਨਾ, ਤਾਂ ਕੀ ਲੈਵਲ ਵਨ, ਟੂ ਜਾਂ ਥ੍ਰੀ ਜਾਂ ਇਸ ਤਰ੍ਹਾਂ ਦਾ ਜਿਹੜਾ ਸਟੂਡੈਂਟਸ ਨੂੰ ਕਈ ਵਾਰੀ ਗੁੰਮਰਾਹ ਵੀ ਕੀਤਾ ਜਾਂਦਾ ਕਿ ਇਸ ਤਰ੍ਹਾਂ ਤੁਹਾਡੀ ਕਰਵਾ ਦਾਂਗੇ ਜਾਂ ਐਕਸਟਰਾ ਪੈਸੇ ਲੈ ਕੇ, ਹੈ ਨਾ, ਕੀ ਲੱਗਦਾ ਕਿ ਇਸ ਦੇ ਨਾਲ ਕੋਈ visa ਆਉਣ ਦੇ ਉੱਤੇ ਜਾਂ ਸਕਸੈਸ ਰੇਟ ਤੇ ਵੀ ਕੋਈ ਫਰਕ ਪੈਂਦਾ ਕਿ ਤੁਸੀਂ ਲੈਵਲ ਵਨ ਦੀ ਯੂਨੀਵਰਸਿਟੀ ਜਾਂਦੇ ਹੋ ਤਾਂ visa ਸਕਸੈਸ ਰੇਟ ਵੱਧਦਾ ਹੈਗਾ?
ਜੀ ਜੀ ਹੂੰ ਜੀ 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 ਹੂੰ ਹੂੰ ਜੀ ਬਿਲਕੁਲ। ਦੇਖੋ ਸਰ, ਆਬਵੀਅਸਲੀ ਜੇ ਬੱਚੇ ਦੀ ਲੈਵਲ ਵਨ ਦੀ ਯੂਨੀਵਰਸਿਟੀ 'ਚ ਬੱਚਾ ਅਪਲਾਈ ਕਰ ਰਿਹਾ ਹੈ, ਡੈਫੀਨੇਟਲੀ ਬੱਚੇ ਦਾ ਜਿਵੇਂ ਦੋ ਹਜ਼ਾਰ ਪੱਚੀ ਪਾਸ ਆਊਟ ਹੈ ਤੇ ਬੱਚੇ ਦੇ ਬੈਂਡਸ ਵੀ ਜਿਹੜੇ ਨੇ ਉਹ ਅੱਛੇ ਆਏ ਹੋਏ ਆ ਤੇ ਬੱਚਾ ਲੈਵਲ ਵਨ ਦੀ ਯੂਨੀਵਰਸਿਟੀ 'ਚ ਜਾਏਗਾ। ਜੇ ਬੱਚੇ ਦੀ ਪ੍ਰੋਫਾਈਲ ਵੀਕ ਹੈ, ਮੰਨ ਲਓ ਦੋ ਸਾਲ ਦਾ ਗੈਪ ਹੈ, ਬੱਚੇ ਨੇ ਤਿੰਨ ਸਾਲ ਦਾ ਕੀਤਾ, ਉਹ ਲੈਵਲ ਟੂ ਦੀ ਯੂਨੀਵਰਸਿਟੀ 'ਚ ਅਪਲਾਈ ਕਰ ਰਿਹਾ ਤੇ ਅੱਸੀ ਨੱਬੇ ਦੀ ਰੇਸ਼ੋ ਦੇ ਵਿੱਚ visa ਜਿਹੜਾ ਆ ਮੇਬੀ ਉਹ ਆ ਵੀ ਸਕਦਾ ਹੈ, ਨਹੀਂ ਵੀ ਆ ਸਕਦਾ ਹੈ। ਜੇ ਕਿਸੇ ਬੱਚੇ ਨੂੰ ਆਪਾਂ ਕਹਿੰਦੇ ਆ ਕਿ ਤੁਸੀਂ ਡਿਪਲੋਮਾ ਤੇ ਚਲੇ ਜਾਓ, ਡਿਪਲੋਮਾ ਤੇ ਸਰ ਦੇਖੋ visa ਦੀ ਜਿਹੜੀ ਸਕਸੈਸ ਰੇਟ ਹੁੰਦੀ ਹੈ ਉਹ ਫਿਫਟੀ ਫਿਫਟੀ ਹੁੰਦੀ ਹੈ। ਤਿੰਨ ਸਾਲ ਦਾ ਗੈਪ ਹੈ, ਜਸਟੀਫਿਕੇਸ਼ਨ ਲਗਾਉਣੇ ਆ। Australia ਦੇ ਵਿੱਚ ਕੀ ਹੈ ਕਿ ਬਹੁਤ ਘੱਟ ਕਾਲਜਿਸ ਐਂਡ ਯੂਨੀਵਰਸਿਟੀਜ਼ ਨੇ ਜਿਹੜੀਆਂ ਕਿ ਜਸਟੀਫਿਕੇਸ਼ਨ ਨੂੰ ਲੈਂਦੀਆਂ ਨੇ, ਠੀਕ ਹੈ। ਗੁੰਮਰਾਹ ਨਾ ਹੋਵੋ, ਕਿਉਂਕਿ ਦੇਖੋ ਡਿਪਲੋਮਾ ਬੇਸ ਤੇ ਜਿਹੜੀ ਕਿ ਸਕਸੈਸ ਰੇਟ ਹੈ ਬਹੁਤ ਘੱਟ ਨੇ, ਬਹੁਤ ਜ਼ਿਆਦਾ ਘੱਟ ਨੇ। ਬੱਚਿਆਂ ਦੇ ਪੇਰੈਂਟਸ ਨੂੰ ਨਹੀਂ ਪਤਾ, ਨਹੀਂ ਨੌਲੇਜ ਹੈਗੀ ਬੱਚਿਆਂ ਨੂੰ ਵੀ ਕਿ ਅਗਰ ਤੁਹਾਡਾ ਵੀਕ ਹੈ ਪ੍ਰੋਫਾਈਲ, ਤੁਹਾਡਾ ਤਿੰਨ ਜਾਂ ਚਾਰ ਸਾਲ ਦਾ ਗੈਪ ਪੈ ਗਿਆ, ਤੁਸੀਂ Australia 'ਚ ਅਪਲਾਈ ਕਰਨ ਤੋਂ ਇਲਾਵਾ ਤੁਸੀਂ uk ਅਪਲਾਈ ਕਰ ਸਕਦੇ ਹੋ, ਜਿੱਥੋਂ ਕਿ ਸਾਨੂੰ ਪਤਾ ਹੈ ਕਿ visa ਆਉਣਾ ਹੀ ਆਉਣਾ ਹੈ। ਤੁਸੀਂ ਆਪਣੇ ਜੇ ਤੁਹਾਡਾ ਤਿੰਨ ਤੋਂ ਚਾਰ ਸਾਲ ਦਾ ਗੈਪ ਹੈ ਪ੍ਰੋਫਾਈਲ 'ਚ ਤੇ ਤੁਸੀਂ uk ਅਪਲਾਈ ਕਰੋ ਐਜ਼ ਕੰਪੈਰੀਜ਼ਨ Australia ਅਪਲਾਈ ਕਰਨ ਦੇ ਲਈ।
ਹੂੰ।